ਪੰਜਾਬ ਹਰਿਆਣਾ ਹਾਈ ਕੋਰਟ ਨੇ ਰਾਜਪੁਰਾ ਪਟਿਆਲਾ ਦੇ ਵਿੱਚ 469 ਏਕੜ ਜ਼ਮੀਨ ਤੇ ਸਾਰੀਆਂ ਉਸਾਰੀਆਂ, ਕਬਜ਼ੇ ਤੇ ਜ਼ਮੀਨ ਦੇ ਤਬਾਦਲੇ ਦੀਆਂ ਗਤੀਵਿਧੀਆਂ ਤੇ ਅਸਥਾਈ ਤੌਰ ਤੇ ਰੋਕ ਲਗਾਉਣ ਦਾ ਹੁਕਮ ਦੇ ਦਿੱਤਾ ਹੈ। ਅਦਾਲਤ ਨੇ ਮੂਲ ਜ਼ਮੀਨ ਮਾਲਕਾਂ ਦੀ ਇੱਕ ਪਟੀਸ਼ਨ ਤੇ ਕਾਰਵਾਈ ਕੀਤੀ, ਜਿਨ੍ਹਾਂ ਦਾ ਦੋਸ਼ ਹੈ ਕਿ Messrs Shri Ram Industrial Enterprise Limited ਨੇ 1993 ਦੇ ਮੂਲ ਸਮਝੌਤਾ ਪੱਤਰ ਦੀ ਉਲੰਘਣਾ ਕਰਦਿਆਂ ਇਹ ਜ਼ਮੀਨ SBP group ਨੂੰ ਵੇਚ ਦਿੱਤੀ। ਸਮਝੌਤਾ ਪੱਤਰ ਦੇ ਵਿੱਚ ਰੁਜ਼ਗਾਰ ਪੈਦਾ ਕਰਨ ਦੇ ਲਈ ਉਦਯੋਗਿਕ ਵਿਕਾਸ ਦੇ ਲਈ ਜ਼ਮੀਨ ਦੀ ਵਰਤੋਂ ਨਿਰਧਾਰਤ ਕੀਤੀ ਗਈ, ਪਰ SIEL limited, ਜਿਸ ਨੇ ਇਸ ਉਦੇਸ਼ ਦੇ ਲਈ ਜ਼ਮੀਨ ਪ੍ਰਾਪਤ ਕੀਤੀ, ਨੇ ਇੱਕ ਛੋਟਾ ਜਿਹਾ ਹਿੱਸਾ ਵਿਕਸਿਤ ਕੀਤਾ, ਫਿਰ ਇਸ ਦਾ ਇੱਕ ਵੱਡਾ ਹਿੱਸਾ ਇੱਕ ਨਿੱਜੀ ਡਿਵੈਲਪਰ ਨੂੰ ਵੇਚ ਦਿੱਤਾ। ਦਰਅਸਲ ਇਹ ਜ਼ਮੀਨ ਵਿਵਾਦ ਹੁਣ ਛਿੜਿਆ ਹੋਇਆ, ਜਿਸ ਦੇ ਚੱਲਦਿਆਂ ਮੂਲ ਜ਼ਮੀਨ ਮਾਲਕਾਂ ਦਾ ਇਹ ਤਰਕ ਹੈ ਕਿ ਇਹ ਵਿਕਰੀ ਅਸਲ ਸਮਝੌਤੇ ਦੀ ਉਲੰਘਣਾ ਸੀ, ਜਿਸ ਦੇ ਵਿੱਚ ਜ਼ਮੀਨ ਦੀ ਉਦਯੋਗਿਕ ਵਰਤੋਂ ਤੇ ਉਹਨਾਂ ਦੇ ਅਧਿਕਾਰਾਂ ਨੂੰ ਲਾਜ਼ਮੀ ਬਣਾਇਆ ਗਿਆ। ਤੇ ਉਹਨਾਂ ਦਾ ਤਰਕ ਹੈ ਕਿ SIEL limited ਜ਼ਮੀਨ ਨੂੰ ਸਿਰਫ ਅੰਸ਼ਕ ਤੌਰ ਤੇ ਵਿਕਸਿਤ ਕਰਕੇ ਐਕਵਾਇਰ ਕਰਨ ਦੇ ਉਦੇਸ਼ ਨੂੰ ਪੂਰਾ ਕਰਨ ਦੇ ਵਿੱਚ ਅਸਫਲ ਰਹੀ ਹੈ। ਤੇ ਅਦਾਲਤ ਦਾ ਹੁਕਮ ਜੇਕਰ ਕਹੀਏ ਤਾਂ ਹਾਈ ਕੋਰਟ ਨੇ 27 ਸਤੰਬਰ 2025 ਨੂੰ ਹੁਕਮ ਦਿੱਤਾ ਸੀ ਕਿ ਜ਼ਮੀਨ ਦੀ ਉਸਾਰੀ, ਕਬਜ਼ੇ ਤੇ ਤਬਾਦਲਾ ਸੰਬੰਧੀ ਸਥਿਤੀ ਜਿਉਂ ਦੀ ਤਿਉਂ ਬਣਾਈ ਰੱਖੀ ਜਾਵੇ।
ਸਰ ਦੇਖੋ, ਸਟੇ ਬਾਰੇ ਤਾਂ ਵੈਸੇ ਵਕੀਲ ਸਾਹਿਬ ਨੇ ਤੁਹਾਨੂੰ ਵਿਸਤਾਰ ਚ ਦੱਸ ਦਿੱਤਾ, ਪਰ ਮੈਂ ਤਾਂ ਤੁਹਾਨੂੰ ਇੱਕ ਛੋਟੀ ਜਿਹੀ ਗੱਲ ਹੀ ਦੱਸ ਸਕਦਾ ਵੀ ਜੋ ਕਿਸਾਨ ਇੰਨੇ ਚਿਰ ਤੋਂ ਉੱਤੇ ਧਰਨਾ ਲਾਈ ਬੈਠੇ ਸੀਗੇ ਜਾਂ ਲੜਾਈ ਲੜ ਰਹੇ ਸੀਗੇ, ਉਸ ਤੇ ਅੱਜ ਹਾਈ ਕੋਰਟ ਨੇ ਮੋਹਰ ਲਾਤੀ ਵੀ ਜੋ ਕਿਸਾਨਾਂ ਦੇ ਨਾਲ ਹੋ ਰਿਹਾ ਉਹ ਬੇਇਨਸਾਫੀ ਹੋ ਰਹੀ ਹੈ ਤੇ ਇਹਦੇ ਵਿੱਚ ਬਹੁਤ ਵੱਡਾ ਘਪਲਾ ਹੋ ਰਿਹਾ ਸੀਗਾ। ਅਸੀਂ ਪਹਿਲਾਂ ਵੀ ਮਾਧਿਅਮ ਤੁਹਾਡੇ ਰਾਹੀਂ, ਪ੍ਰੈਸ ਰਾਹੀਂ ਵੀ ਦੱਸਿਆ ਵੀ ਇਸ ਜ਼ਮੀਨ ਦੇ ਵਿੱਚ ਜਦੋਂ ਵੀ ਐਕਵਾਇਰ ਹੋਈ ਹੈ, ਜਦ ਦੀ ਘਪਲਿਆਂ ਨਾਲ ਚੱਲਦੀ ਹੈ। ਬਾਰ-ਬਾਰ ਇਹਦੀਆਂ ਪਰਮਿਸ਼ਨਾਂ ਲੈਣੀਆਂ, ਡਿਵੈਲਪ ਨਹੀਂ ਕਰਨਾ, ਐਂਡ 'ਚ ਜਾ ਕੇ ਸਰਕਾਰ ਕੋਲ ਜ਼ਮੀਨ ਚਲੀ ਗਈ। ਸਰਕਾਰ ਕੋਲ ਜਾਣ ਦੇ ਬਾਵਜੂਦ ਵੀ ਐਸਬੀ ਕੰਮ ਕਰਦੀ ਰਹੀ ਹੈ। ਤੇ ਉਹ ਅਸੀਂ ਜਿਹਦਾ ਕੇਸ ਪਾਇਆ ਸੀਗਾ ਵਕੀਲ ਸਾਹਿਬ ਦੇ ਕੋਲ ਹਾਈ ਕੋਰਟ 'ਚ, ਤੇ ਉਸ ਬੇਇਨਸਾਫੀ ਹੁੰਦੀ ਤੇ ਵੀ ਅੱਜ ਮਾਨਯੋਗ ਹਾਈ ਕੋਰਟ ਨੇ ਮੋਹਰ ਲਾਈ ਹੋਈ, ਬਾਕੀ ਕਿਸਾਨਾਂ ਨਾਲ ਬੇਇਨਸਾਫੀ ਹੋ ਰਹੀ ਹੈ, ਕਿਸਾਨਾਂ ਨਾਲ ਮਾੜਾ ਹੋ ਰਿਹਾ। ਤੇ ਅਸੀਂ ਧੰਨਵਾਦੀ ਵੀ ਹਾਂ ਵਕੀਲ ਸਾਹਿਬ ਦੇ, ਜਿਨ੍ਹਾਂ ਨੇ ਇਸ ਕੇਸ ਨੂੰ ਬੜੇ ਤਰੀਕੇ ਨਾਲ ਪੜ੍ਹ ਕੇ ਇਸ ਤੇ ਜਗ੍ਹਾ ਤੇ ਪਹੁੰਚਾਇਆ ਵੀ ਅੱਜ ਅਖੀਰ ਨੂੰ ਹਾਈ ਕੋਰਟ ਨੂੰ ਇੱਕ ਜ਼ਮਾਨਤ ਦੇਣੀ ਪਈ ਹੈ ਵੀ ਭਾਈ ਤੁਸੀਂ ਇੱਥੇ ਗਲਤ ਕਰ ਰਹੇ ਹੋ, ਜੋ ਤੁਸੀਂ ਇੱਥੇ ਡਿਵੈਲਪ ਕਰ ਰਹੇ ਹੋ ਉਹ ਤੁਹਾਡੀ ਜੋ ਨਿਯਮ ਦੇ ਹਿਸਾਬ ਨਾਲ ਨਹੀਂ ਕਰ ਰਹੇ, ਉਹ ਗਲਤ ਕੀਤੀ ਜਾ ਰਹੀ ਹੈ। ਤੇ ਅਸੀਂ ਇਹਦਾ ਸਿਹਰਾ ਸਾਡੇ ਵਕੀਲ ਸਾਹਿਬ ਨੂੰ ਜਾਂਦਾ, ਜਿਨ੍ਹਾਂ ਨੇ ਮਿਹਨਤ ਕਰਕੇ ਇਸ ਨੂੰ ਇਸ ਮੁਕਾਮ ਤੇ ਪਹੁੰਚਾਇਆ ਤੇ ਸਟੇ ਲਵਾਈ।
ਜਿਹੜੀ ਇਹ ਸਟੇ ਲੱਗੀ ਹੈ ਜੀ, ਕਾਨੂੰਨਾਂ ਮੁਤਾਬਿਕ ਬਿਲਕੁਲ ਸਹੀ ਲੱਗੀ ਹੈ, ਕਿਉਂਕਿ ਇਹਨਾਂ ਕੋਲ ਇਹ ਜੋ ਪ੍ਰੋਜੈਕਟ ਕੱਟ ਰਹੇ ਸੀ ਇਹਦੀ ਪਰਮਿਸ਼ਨ ਨਹੀਂ। ਇਹ ਜਿਸ ਮੰਤਵ ਲਈ ਜ਼ਮੀਨ ਇਹ ਇਹਨਾਂ ਨੇ ਅਕਵਾਇਰ ਕੀਤੀ ਸੀ, ਉਹ ਇਹ ਪੂਰਾ ਨਹੀਂ ਕਰ ਰਹੇ। ਤੇ ਅਸੀਂ ਖੜੌਲੀ ਜਾਂ ਜਿੰਨੇ ਚਾਰ ਪਿੰਡਾਂ ਦੇ ਅੱਜ ਲੋਕ ਸਾਰੇ ਇਕੱਠੇ ਖੜੇ ਆ, ਇਹ ਲੜਾਈ ਅਸੀਂ ਅੰਤ ਤੱਕ ਲੈ ਕੇ ਜਾਵਾਂਗੇ ਤੇ ਆਪਣਾ ਜੋ ਹੱਕ ਹੈ, ਆਪਣੇ ਪੱਖ ਮਾਨਯੋਗ ਹਾਈ ਕੋਰਟ ਦੇ ਵਿੱਚ ਰੱਖਾਂਗੇ ਤੇ ਇਹ ਜੋ ਵੀ ਕਾਨੂੰਨੀ ਲੜਾਈ ਹੈ ਅਸੀਂ ਸਿਰੇ ਤੱਕ ਲੈ ਕੇ ਜਾਵਾਂਗੇ। ਇਹ ਜੋ ਪ੍ਰੋਜੈਕਟ ਹੈ ਬਿਲਕੁਲ ਗੈਰ ਕਾਨੂੰਨੀ ਹੈ, ਅਸੀਂ ਇਹ ਨਹੀਂ ਪੂਰਾ ਹੋਣ ਦੇਵਾਂਗੇ।
ਸਰ ਜੀ, ਜਿਹੜੇ ਲੋਕਾਂ ਨੇ ਉੱਥੇ ਪਲਾਟ ਵਗੈਰਾ ਖਰੀਦੇ, ਉਹਨਾਂ ਨੂੰ ਕੀ ਕਹਿਣਾ ਚਾਹੁੰਦੇ?
ਅਸੀਂ ਇਹੀ ਕਹਿਣਾ ਚਾਹਾਂਗੇ ਕਿ ਇਹ ਜੋ ਧੋਖਾਧੜੀ ਚੱਲ ਰਹੀ ਹੈ, ਬਾਕੀ ਅਸੀਂ ਆਪਣਾ ਪੱਖ ਮਾਨਯੋਗ ਹਾਈ ਕੋਰਟ ਦੇ ਵਿੱਚ ਰੱਖਾਂਗੇ ਕਿ ਤੁਸੀਂ ਬਿਲਕੁਲ ਦੇਖੋ, ਪਹਿਲਾਂ ਪਰਖੋ, ਇੱਥੇ ਆ ਕੇ ਕਿਸਾਨਾਂ ਨਾਲ ਗੱਲ ਕਰੋ, ਗਰਾਊਂਡ ਤੇ ਜਾਓ। ਤੇ ਮਾਨਯੋਗ ਹਾਈ ਕੋਰਟ ਨੇ ਸਟੇ ਲਾਈ ਹੋਈ ਹੈ ਤੇ ਇਹ ਵਿਵਾਦਿਤ ਪ੍ਰੋਜੈਕਟ ਹੈ, ਤੁਸੀਂ ਇਹ ਪਲੀਜ਼ ਆਪਣਾ ਪੈਸਾ, ਮਿਹਨਤ ਦਾ ਪੈਸਾ ਤੁਸੀਂ ਨਾ ਫਸਾਓ ਇੱਥੇ।
ਸਰ ਜੀ, ਜਿਹੜੀ ਇਹ ਸਟੇ ਹੋਈ ਹੈ, ਇਹਦੇ ਬਾਰੇ ਜਾਣਕਾਰੀ ਦਿਓ ਸਰ।
ਦੇਖੋ, ਇਹ ਨਾ ਚਾਰ ਪਿੰਡਾਂ ਦੀ ਜ਼ਮੀਨ ਸੀਗੀ, ਜਿਹੜੀ ਕਿ 1994-95 ਵਿੱਚ ਪੰਜਾਬ ਸਰਕਾਰ ਨੇ ਐਕਵਾਇਰ ਕੀਤੀ ਸੀ ਸੀਲ ਕੈਮੀਕਲ ਫੈਕਟਰੀ ਵਾਸਤੇ। ਇਹ ਜ਼ਮੀਨ ਅੰਦਾਜ਼ਨ 596 ਕਿੱਲੇ ਜ਼ਮੀਨ ਸੀ, ਜਿਹੜੀ ਕਿ ਪੰਜਾਬ ਸਰਕਾਰ ਨੇ ਸੀਲ ਕੈਮੀਕਲ ਫੈਕਟਰੀ, ਸੀਲ ਕੈਮੀਕਲ ਇੰਡਸਟਰੀ ਨੂੰ ਦਿੱਤੀ ਸੀਗੀ ਉੱਥੇ ਇੰਡਸਟਰੀਅਲ ਐਸਟੇਟ ਡਿਵੈਲਪ ਕਰਨ ਵਾਸਤੇ, ਮਤਲਬ ਕਿ ਇੰਡਸਟਰੀਜ਼ ਡਿਵੈਲਪ ਕਰਨ ਲਈ, ਜਿਹਦੇ ਨਾਲ ਕਿ ਜਿਹੜੇ ਇੱਥੇ ਦੇ ਇਲਾਕਾ ਹੈ ਉਹਨੂੰ ਇੰਡਸਟਰੀਅਲੀ ਪ੍ਰਮੋਟ ਕਰਨਾ ਸੀ ਤੇ EMPLOYMENT generate ਕਰਨੀ ਸੀ ਜਿਹੜੇ ਇੱਥੇ ਦੇ ਰੈਜ਼ੀਡੈਂਟ ਸੀਗੇ। ਸੀਲ ਕੈਮੀਕਲ ਫੈਕਟਰੀਆਂ ਨੇ, ਇਹਨਾਂ ਨੇ ਇੱਕ ਕੈਮੀਕਲ ਪਲਾਂਟ ਲਗਾਇਆ ਸੀਗਾ ਅੰਦਾਜ਼ਨ 40 ਤੋਂ 45 ਕਿੱਲਿਆਂ ਵਿੱਚ ਸਨ 1999 ਤੇ 2000 ਦੇ ਲਾਗੇ ਛਾਗੇ। ਉਸ ਤੋਂ ਇਲਾਵਾ ਇਹ ਸਾਰੀ ਜ਼ਮੀਨ ਡਿਵੈਲਪ ਨਹੀਂ ਹੋਈ ਤੇ ਹੁਣ 10 ਸਾਲ ਦਾ ਇਹਨਾਂ ਨੂੰ ਟਾਈਮ ਪੀਰੀਅਡ ਸੀ ਡਿਵੈਲਪ ਕਰਨ ਦਾ, ਜਿਹੜਾ ਕਿ ਸੀਲ ਕੈਮੀਕਲ ਫੈਕਟਰੀ ਨੇ ਨਹੀਂ ਡਿਵੈਲਪ ਕੀਤਾ ਤੇ ਪੰਜਾਬ ਸਰਕਾਰ ਤੋਂ ਐਕਸਟੈਂਸ਼ਨ ਲੈਂਦੇ ਰਹੇ। ਇਹਨਾਂ ਨੂੰ ਕਈ ਵਾਰ ਪੰਜਾਬ ਸਰਕਾਰ ਨੇ ਐਕਸਟੈਂਸ਼ਨ ਦਿੱਤੀ ਪ੍ਰੋਜੈਕਟ ਡਿਵੈਲਪ ਕਰਨ ਵਾਸਤੇ, ਪਰ ਜਦੋਂ 2024 ਤੋਂ ਬਾਅਦ ਇਹਨਾਂ ਨੂੰ ਅੱਗੇ ਐਕਸਟੈਂਸ਼ਨ ਨਹੀਂ ਮਿਲੀ ਤਾਂ ਇਹਨਾਂ ਨੇ ਅਕਤੂਬਰ ਦੇ ਮਹੀਨੇ ਵਿੱਚ 469 ਕਿੱਲੇ ਜ਼ਮੀਨ ਅੱਗੇ ਐਸਬੀਪੀ ਕੰਪਨੀ ਨੂੰ ਸੇਲ ਕਰਤੀ। ਇਹ ਸੇਲ 117 ਕਰੋੜ ਵਿੱਚ ਇਹਨਾਂ ਨੇ ਕੀਤੀ ਹੈ ਤੇ 469 ਕਿੱਲਿਆਂ ਦੀ ਹੈ। ਅਸੀਂ ਕਿਸਾਨਾਂ ਵੱਲੋਂ ਇੱਕ ਰਿਟ ਪਾਈ ਸੀ ਮਾਨਯੋਗ ਪੰਜਾਬ ਅਤੇ ਹਰਿਆਣਾ ਹਾਈ ਕੋਰਟ ਵਿੱਚ ਤੇ ਜੱਜ ਸਾਹਿਬ ਦੇ ਅੱਗੇ ਇਹ ਪੁਆਇੰਟ ਰੱਖਿਆ ਸੀ ਕਿ ਇਹ ਜ਼ਮੀਨ ਇੱਕ ਪਬਲਿਕ ਪਰਪਸ ਲਈ ਅਕਵਾਇਰ ਕੀਤੀ ਗਈ ਸੀ ਕਿ ਇੰਡਸਟਰੀ ਬਣਨੀ ਚਾਹੀਦੀ ਸੀ ਤਾਂ ਕਿ ਇੱਥੇ EMPLOYMENT, jobs ਮਿਲਦੀਆਂ ਇੱਧਰ ਦੇ ਰੈਜ਼ੀਡੈਂਟਸ ਨੂੰ, ਪਰ ਉਹ ਜਿਹੜਾ ਪਰਪਸ ਆ ਉਹ ਹੱਲ ਨਹੀਂ ਹੋਇਆ, ਉਹ ਅਚੀਵ ਨਹੀਂ ਹੋਇਆ। ਤੇ ਹੁਣ ਇਹ ਜਿਹੜੀ ਜ਼ਮੀਨ ਹੈ, ਇਹ ਸਾਰੀ ਅੱਗੇ ਇਹਨਾਂ ਨੇ ਇੱਕ ਐਸਬੀਪੀ ਕੰਪਨੀ ਨੂੰ ਵੇਚਤੀ ਹੈ, ਜਿਹੜੀ ਕੰਪਨੀ ਕਿ ਅੱਗੇ ਇਹਦੇ ਚ ਇੰਡਸਟਰੀਅਲ ਪਲਾਟਸ ਦੇ ਨਾਲ ਨਾਲ ਰੈਜ਼ੀਡੈਂਸ਼ੀਅਲ ਤੇ ਕਮਰਸ਼ੀਅਲ ਵੀ ਡਿਵੈਲਪ ਕਰ ਰਹੀ ਹੈ, ਜਿਹੜਾ ਕਿ ਪਬਲਿਕ ਪਰਪਸ ਦੇ ਖਿਲਾਫ ਹੈ। ਇਹ ਸਾਰੀ ਗੱਲਾਂ ਸੁਣਨ ਤੋਂ ਬਾਅਦ, ਬਹਿਸ ਸੁਣਨ ਤੋਂ ਬਾਅਦ ਹਾਈ ਕੋਰਟ, ਮਾਨਯੋਗ ਹਾਈ ਕੋਰਟ ਨੇ ਇਹਦੇ ਵਿੱਚ ਨੋਟਿਸ ਜਾਰੀ ਕਰਦਿਆਂ ਹੋਇਆਂ ਅਗਲੀ ਤਰੀਕ ਤੱਕ, ਜੋ ਕਿ 2 ਦਸੰਬਰ ਹੈ 2025, ਉਦੋਂ ਤੱਕ ਸਟੇਟਸ ਕੋ ਦਾ ਆਦੇਸ਼ ਦਿੱਤਾ ਹੈ ਦੋਨੋਂ ਕੰਪਨੀਆਂ ਨੂੰ ਕਿ ਉਹ ਅੱਗੇ ਕੋਈ ਕੰਸਟਰਕਸ਼ਨ ਜਾਂ ਜ਼ਮੀਨ ਨੂੰ ਅੱਗੇ ਨਾ ਵੇਚਣ ਤੇ ਇਹਨਾਂ ਨੂੰ ਮੌਕਾ ਦਿੱਤਾ ਹੈ ਕਿ ਅਗਲੀ ਤਰੀਕ ਤੇ ਉਹ ਆਪਣੇ ਸਾਰੇ ਜੋ ਵੀ ਪੱਖ ਜਾਂ ਦਸਤਾਵੇਜ਼ ਹਾਈ ਕੋਰਟ ਵਿੱਚ ਰੱਖਣਾ ਚਾਹੁੰਦੇ ਆ, ਉਹ ਰੱਖ ਸਕਣ।
ਸਰ ਜੀ, ਕਿੰਨੇ ਪਿੰਡਾਂ ਦੀ ਜ਼ਮੀਨ ਹੈਗੀ ਹੈ?
ਦੇਖੋ ਜੀ, ਇਹ ਜਿਹੜੀ ਹੈ ਇਹ 469 ਕਿੱਲੇ, ਇਹ ਚਾਰ ਪਿੰਡਾਂ ਦੀ ਜ਼ਮੀਨ ਹੈ, ਜਿਨ੍ਹਾਂ 'ਚ ਖੜੋਲੀ, ਸਰਦਾਰਗੜ੍ਹ, ਦਮਨਹੇੜੀ ਤੇ ਜਖੜਾ, ਇਹ ਚਾਰ ਪਿੰਡ ਜਿਹੜੇ ਕਿ ਬਿਲਕੁਲ ਰਾਜਪੁਰੇ ਦੇ ਨਾਲ ਨੇ, ਇਹ ਇਹਨਾਂ ਚਾਰਾਂ ਪਿੰਡਾਂ ਦੀ ਜ਼ਮੀਨ ਹੈ ਜਿਨ੍ਹਾਂ ਤੇ ਹੁਣ ਸਟੇ ਲੱਗਿਆ।
ਸਰ, ਇਹਨਾਂ ਨੂੰ ਵੇਚਣ ਦੀ ਅਥਾਰਟੀ ਸੀਗੀ ਵੈਸੇ?
ਦੇਖੋ ਜੀ, ਇਹ ਇਦਾਂ ਹੈ ਕਿ ਇਹਨਾਂ ਨੂੰ ਅੱਗੇ ਵੇਚਣ ਦੀ ਅਥਾਰਟੀ ਨਹੀਂ ਸੀਗੀ। ਸੀਲ ਨੂੰ ਇਹ ਜ਼ਮੀਨ ਪੰਜਾਬ ਸਰਕਾਰ ਨੇ ਐਕਵਾਇਰ ਕਰਕੇ ਦਿੱਤੀ ਸੀ ਇੱਥੇ ਇੰਡਸਟਰੀ ਡਿਵੈਲਪ ਕਰਨ ਵਾਸਤੇ।
ਇੰਡਸਟਰੀ ਡਿਵੈਲਪ ਹੋਣੀ ਚਾਹੀਦੀ ਸੀ, ਉਹ ਨਹੀਂ ਹੋਈ। ਇਹਨਾਂ ਨੇ ਐਸਬੀਪੀ ਨੂੰ ਵੇਚੀ। ਐਸਬੀਪੀ ਦਾ ਹੁਣ ਜੋ ਸਾਡੇ ਕਿਸਾਨਾਂ ਤੋਂ ਪਤਾ ਲੱਗਿਆ, ਐਸਬੀਪੀ ਕੰਪਨੀ ਅੱਗੇ ਇਹਨਾਂ ਨੂੰ ਪਲਾਟਾਂ ਦੇ ਰਾਹੀਂ ਅੱਗੇ ਵੇਚ ਰਹੀ ਹੈ। ਇਸੇ ਗੱਲ ਕਰਕੇ ਹੀ ਹਾਈ ਕੋਰਟ ਨੇ ਇਹਨਾਂ ਤੇ ਰੋਕ ਲਾਈ।
ਇਹ ਸਰ, ਹੁਣ ਐਸਬੀਪੀ ਤੇ ਰੋਕ ਲੱਗੀ ਹੈ ਤੇ ਜਿਹੜੇ ਜਿਨ੍ਹਾਂ ਨੇ ਪਲਾਟ ਇੱਥੇ ਲਿੱਤੇ ਹੋਏ ਆ, ਉਹ ਸੇਲ ਪਰਚੇਜ਼ ਕਰ ਸਕਦੇ ਆ ਕਿ ਉਹ ਵੀ ਸਾਰੀ ਸਟੇ ਲੱਗ ਚੁੱਕੀ ਹੈ?
ਨਹੀਂ ਜੀ, ਹੁਣ ਇੱਥੇ ਇਹ ਜਿਹੜੀ ਜ਼ਮੀਨ ਹੈ, ਇਹ 469 ਜਿਹੜੀ ਕਿੱਲਾ ਜ਼ਮੀਨ ਹੈ, ਇਹ ਤੇ ਹੁਣ ਕੋਈ ਵੀ ਅੱਗੇ ਸੇਲ ਪਰਚੇਜ਼ ਤੋਂ ਰੋਕ ਲਾਤੀ ਹੈ ਮਾਨਯੋਗ ਹਾਈ ਕੋਰਟ ਨੇ। ਤੇ ਹਾਂ, ਅਗਰ ਕਿਸੇ ਨੇ ਕੋਈ ਜ਼ਮੀਨ ਲਈ ਹੈ, ਕੋਈ ਬਿਆਨਾ ਦਿੱਤਾ ਹੈ, ਤਾਂ ਹਾਲ ਦੀ ਘੜੀ ਰੋਕ ਲਾਤੀ ਹੈ, ਹੁਣ ਅੱਗੇ ਜ਼ਮੀਨ ਨਹੀਂ ਵਿਕੇਗੀ।